ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਵੀਡੀਓ ਆਪਾਂ ਬਾਬਰ ਸਿਸਟਮ ਦੇ ਵਿੱਚ ਬਣਾ ਰਹੇ ਹਾਂ। ਬਾਬਰ ਸਿਸਟਮ ਦੇ ਵਿੱਚ ਪਾਣੀ ਪ੍ਰਬੰਧ ਅਤੇ ਬੇਲਾਂ ਨੂੰ ਉੱਪਰ ਚੜਾਉਣ ਵੇਲੇ ਕਾਂਟ ਛਾਂਟ, ਇਸ ਟਾਈਮ ਕਿਹੜੇ ਕੀੜੇ ਬੇਲਾਂ ਤੇ ਹਮਲੇ ਲਈ ਆਏ ਹੋਏ ਹਨ, ਉਹਨਾਂ ਦੀ ਰੋਕਥਾਮ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਾਣੀ ਦੀ। ਇਸ ਵੇਲੇ ਤਾਪਮਾਨ ਅਠਤਾਲੀ ਡਿਗਰੀ ਦੇ ਨੇੜੇ ਤੇੜੇ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਹੁਣ ਜੋ ਆਪਾਂ ਪਹਿਲਾਂ ਬਾਬਰ ਸਿਸਟਮ ਦੇ ਵਿੱਚ ਖਾਲੀਆਂ ਦੇ ਨਾਲ ਪਾਣੀ ਦਿੰਦੇ ਸੀ, ਉਸ ਦੇ ਨਾਲ ਨਹੀਂ ਸਰਨਾ, ਪੂਰੇ ਖੇਤ ਲਈ ਪਾਣੀ ਦੇਣਾ ਪੈਣਾ ਹੈ। ਨਾਲ ਹੀ ਹਵਾ ਦੇ ਵਿੱਚ ਬਹੁਤ ਖੁਸ਼ਕੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਹ ਪਾਣੀ ਹੁਣੇ ਹੀ ਪੂਰੇ ਖੇਤ ਨੂੰ ਦਿੱਤਾ ਗਿਆ ਹੈ। ਪਾਣੀ ਖੇਤ ਨੂੰ ਚੌਥੇ ਤੋਂ ਪੰਜਵੇਂ ਦਿਨ ਇੰਨੀ ਖੁਸ਼ਕੀ ਦੇ ਵਿੱਚ ਜ਼ਰੂਰ ਦਿਓ। ਜਦੋਂ ਵੇਲਾਂ ਨੇ ਉੱਪਰੋਂ ਛਾਂ ਕਰ ਲਈ, ਉਸ ਵੇਲੇ ਪਾਣੀ ਆਪਾਂ ਸੱਤ ਦਿਨ ਬਾਅਦ ਅਤੇ ਖਾਲੀਆਂ ਦੇ ਵਿੱਚ ਵੀ ਲਾ ਸਕਦੇ ਹਾਂ। ਦੂਜਾ, ਹੁਣ ਬੇਲਾਂ ਉੱਪਰ ਚੜਾਉਣ ਦਾ ਵੀ ਕੰਮ ਚੱਲ ਰਿਹਾ ਹੈ। ਜਿਹੜੀਆਂ ਵੇਲਾਂ ਲਗਭਗ ਪੰਜ ਫੁੱਟ ਦੇ ਨੇੜੇ ਤੇੜੇ ਹੋ ਗਈਆਂ ਹਨ, ਉਹਨਾਂ ਨੂੰ ਆਪਾਂ ਦਰੀ ਵਾਲੇ ਧਾਗੇ ਦੀ ਸਪੋਰਟ ਨਾਲ ਉੱਪਰ ਚੜਾ ਸਕਦੇ ਹਾਂ। ਧਾਗਾ ਸਿੱਧਾ ਵੇਲਾਂ ਦੇ ਨਾਲ ਨਹੀਂ ਬੰਨ੍ਹਣਾ, ਜੋ ਮਜ਼ਬੂਤ ਪੱਤਾ ਹੈ ਉਸ ਦੇ ਨਾਲ ਬੰਨ੍ਹ ਕੇ ਉੱਪਰ ਜਾਲ ਦੇ ਨਾਲ ਬੰਨ੍ਹ ਦਿਓ। ਜਿੰਨਾ ਚਿਰ ਵੇਲਾਂ ਜਾਲ ਦੇ ਉੱਪਰ ਨਹੀਂ ਚੜ੍ਹਦੀਆਂ, ਤਿੰਨ ਚਾਰ ਦਿਨ ਦੇ ਵਕਫੇ 'ਤੇ ਸਪੋਰਟ ਕਰਦੇ ਰਹੋ। ਉਸ ਤੋਂ ਬਾਅਦ ਵੇਲਾਂ ਤੰਦ ਰਾਹੀਂ ਅੱਗੇ ਤੁਰਦੀਆਂ ਰਹਿਣਗੀਆਂ। ਜਿਹੜੀਆਂ ਛੋ ਫੋਟਾਂ ਹੁੰਦੀਆਂ ਹਨ, ਉਹਨਾਂ ਨੂੰ ਕੱਟਦੇ ਰਹੋ ਜਿੰਨਾ ਚਿਰ ਵੇਲਾਂ ਜਾਲ ਦੇ ਉੱਪਰ ਨਹੀਂ ਚੜ੍ਹ ਜਾਂਦੀਆਂ। ਜੋ ਖੇਤ ਤੋਂ ਲੈ ਕੇ ਜਾਲ ਤੱਕ ਪੱਤੇ ਹੁੰਦੇ ਹਨ, ਉਹਨਾਂ ਨੂੰ ਜਦੋਂ ਵੇਲਾਂ ਜਾਲ ਦੇ ਉੱਪਰ ਕਾਇਮ ਹੋ ਗਈਆਂ ਤਾਂ ਕੱਟ ਦਿਓ। ਇਹ ਜਾਲ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਇੱਕ ਲਾਈਨ ਕੱਦੂ ਦੀ ਲੱਗੀ ਹੋਈ ਹੈ ਤੇ ਇੱਕ ਲਾਈਨ ਤੋਰੀ ਦੀ ਲੱਗੀ ਹੋਈ ਹੈ। ਕੱਦੂ ਨੂੰ ਬਿਮਾਰੀ ਜ਼ਿਆਦਾ ਆਉਂਦੀ ਹੈ, ਇਹ ਟਰਾਇਲ ਦੇ ਤੌਰ ਤੇ ਹੀ ਲਾਇਆ ਗਿਆ, ਮੇਨ ਫਸਲ ਤੋਰੀ ਹੈ। ਹੁਣ ਗੱਲ ਕਰਦੇ ਹਾਂ ਤੋਰੀ ਤੇ ਆਏ ਹੋਏ ਕੀੜਿਆਂ ਦੀ। ਇਸ ਦੇ ਪੱਤਿਆਂ ਉੱਪਰ ਲੀਫ ਮਾਈਨਰ ਅਤੇ ਮਾਈਟ ਦਾ ਹਮਲਾ ਹੋ ਚੁੱਕਿਆ ਹੈ। ਲੀਫ ਮਾਈਨਰ ਦੇ ਹਮਲੇ ਵਾਲੇ ਪੱਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਮਾਈਟ ਨੂੰ ਆਪਾਂ ਨੰਗੀ ਅੱਖ ਦੇ ਨਾਲ ਨਹੀਂ ਦੇਖ ਸਕਦੇ, ਪਰ ਟੂਸਿਆਂ ਦੇ ਨਵੇਂ ਪੱਤੇ ਹੁੰਦੇ ਹਨ, ਉਹਨਾਂ ਦੇ ਵਿੱਚ ਹੁੰਦੀ ਹੈ। ਪੱਤਿਆਂ ਨੂੰ ਖੁਰਚ-ਖੁਰਚ ਕੇ ਖਾਂਦੀ ਰਹਿੰਦੀ ਹੈ। ਇਹਨਾਂ ਦੀ ਰੋਕਥਾਮ ਲਈ ਆਪਾਂ ਪਰਫੈਨੋ ਪਲੱਸ ਹਾਈਪਰ ਜਾਂ ਸੋਲੋਮਾਨ ਦੀ ਸਪਰੇਅ ਕਰ ਸਕਦੇ ਹਾਂ। ਪਰਫੈਨੋ ਦੀ ਡੋਜ਼ ਦੋ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਪਾ ਸਕਦੇ ਹਾਂ। ਸੋਲੋਮਾਨ ਇੱਕ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਡੋਜ਼ ਪਾ ਕੇ ਸਪਰੇਅ ਕਰ ਸਕਦੇ ਹਾਂ। ਇਹ ਦੋਨੇ ਦਵਾਈਆਂ ਖੁਸ਼ਕ ਹੁੰਦੀਆਂ ਹਨ। ਇਹਨਾਂ ਨੂੰ ਆਪਾਂ ਪਾਣੀ ਲੱਗਣ ਤੋਂ ਬਾਅਦ ਸ਼ਾਮ ਨੂੰ ਘੱਟ ਟੈਂਪਰੇਚਰ ਤੇ ਸਪਰੇਅ ਕਰੀਏ। ਜਿਨ੍ਹਾਂ ਵੀਰਾਂ ਦੇ ਮੱਖੀ ਹਮਲਾ ਕਰਦੀ ਹੈ, ਉਹ ਫਰੂਟ ਫਲਾਈ ਟਰੈਪ ਦੀ ਵੀ ਤਿਆਰੀ ਕਰ ਲੈਣ।
ਜਦੋਂ ਵੀ ਫਲ ਲੱਗਣੇ ਸਟਾਰਟ ਹੋ ਗਏ ਤਾਂ ਉਹਨਾਂ ਨੂੰ ਆਪਾਂ ਲਾ ਸਕਦੇ ਹਾਂ। ਸੋਲਾਂ ਟਰੈਪ ਪ੍ਰਤੀ ਏਕੜ। ਇਹ ਟਰੈਪ ਪੀਏਯੂ ਤੋਂ ਇੱਕ ਸੌ ਵੀਹ ਰੁਪਏ ਦਾ ਮਿਲ ਜਾਂਦਾ ਹੈ, ਜਾਂ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹਾਂ। ਉੱਥੇ ਉਹ ਥੋੜ੍ਹੇ ਮਹਿੰਗੇ ਮਿਲਦੇ ਆ, ਪਰ ਉਹਨਾਂ ਨਾਲ ਲਿਉਰੇ ਨਾਲ ਮਿਲ ਜਾਂਦੇ ਆ, ਉਹਨਾਂ ਨੂੰ ਆਪਾਂ ਬਾਰ-ਬਾਰ ਲਾ ਸਕਦੇ ਹਾਂ ਉਹਨਾਂ ਲਿਉਰਿਆਂ ਨੂੰ। ਇਹ ਟਰੈਪ ਆਪਾਂ ਛਾਵੇਂ ਟੰਗਣੇ ਹਨ, ਧੁੱਪੇ ਇਹਨਾਂ ਦੇ ਵਿੱਚ ਮੱਖੀਆਂ ਨਹੀਂ ਆਉਂਦੀਆਂ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਡੇ ਕੋਲ ਵੀ ਕੋਈ ਆਪਣਾ ਤਜਰਬਾ ਹੈ ਤਾਂ ਤੁਸੀਂ ਵੀ ਕਮੈਂਟ ਕਰਕੇ ਆਪਣੇ ਤਜਰਬੇ ਨੂੰ ਜ਼ਰੂਰ ਸਾਂਝਾ ਕਰਿਓ, ਤਾਂ ਕਿ ਦੂਜੇ ਕਿਸਾਨਾਂ ਨੂੰ ਵੀ ਤੁਹਾਡੇ ਤਜਰਬੇ ਤੋਂ ਲਾਭ ਮਿਲ ਸਕੇ। ਇਸ ਲਈ ਵੀਡੀਓ ਦੇ ਦੇਖਣ ਦੇ ਲਈ ਧੰਨਵਾਦ।